ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ DTV CHANDIGARH ਤੇ ਇਸ ਸਮੇਂ ਸਿਟੀ ਕੁਰਾਲੀ ਥਾਣੇ ਦੇ ਵਿੱਚ ਖੜੇ ਹਾਂ, ਜਿੱਥੇ ਪੁਲਿਸ ਪ੍ਰਸ਼ਾਸਨ ਵੱਲੋਂ ਚੋਰੀ ਦੇ ਮੋਟਰਸਾਈਕਲ ਬਰਾਮਦ ਕੀਤੇ ਗਏ ਨੇ ਤੇ ਇੱਕ ਸੈਂਟਰੋ ਕਾਰ ਹੈ ਜੋ HR number ਹੈ ਤੇ ਉਹ ਬਰਾਮਦ ਕੀਤੀ ਗਈ ਹੈ। ਤੇ ਇਸ ਪੂਰੇ ਮਾਮਲੇ ਦੇ ਵਿੱਚ ਜਿਹੜੇ ਦੋਸ਼ੀ ਨੇ ਉਹ ਫੜੇ ਗਏ ਨੇ ਤੇ ਜਿਨ੍ਹਾਂ ਵਿੱਚੋਂ ਤਿੰਨ ਦੋਸ਼ੀ ਫੜੇ ਗਏ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਕਬਾੜੀਆ ਤੇ ਦੋ ਚੋਰ ਨੇ, ਜਿਹੜੇ ਵੱਖ-ਵੱਖ ਏਰੀਏ ਦੇ ਵਿੱਚੋਂ ਮੋਟਰਸਾਈਕਲ ਚੋਰੀ ਕਰਕੇ ਤੇ ਕਬਾੜੀਏ ਨੂੰ ਵੇਚਦੇ ਹੁੰਦੇ ਸੀਗੇ। ਤੇ ਉਹ ਤੋਂ ਬਾਅਦ ਉਹਨਾਂ ਨੇ ਜਿਹੜੇ ਮੋਟਰਸਾਈਕਲ ਬਰਾਮਦ ਕੀਤੇ ਨੇ, ਉਹ ਦੇਖੋ ਤੁਸੀਂ ਵੀ, ਸਾਰੇ ਖੁੱਲੇ ਹੋਏ ਨੇ, ਚਾਸੀ ਬਰਾਮਦ ਹੋਈਆਂ, ਸਮਾਨ ਸਾਰਾ ਹੀ ਕੱਢ-ਕੱਢ ਕੇ ਵੇਚ ਦਿੱਤਾ ਗਿਆ ਹੈ। ਤੇ ਜਿਹੜੇ ਪੰਜ ਮੋਟਰਸਾਈਕਲ ਨੇ ਉਹ ਤਕਰੀਬਨ ਅੱਧੇ ਵਿੱਚ ਅੱਧੇ ਇੱਥੇ ਖੜੇ ਨੇ, ਬਾਕੀ ਚਾਸੀਆਂ ਬਰਾਮਦ ਹੋਈਆਂ ਨੇ ਔਰ ਇੰਜਣ ਬਰਾਮਦ ਹੋਏ ਨੇ ਤੇ ਬਾਕੀ ਦਾ ਸਮਾਨ ਆ ਉਹ ਖੋਲ ਕੇ ਵੇਚ ਦਿੱਤਾ ਗਿਆ ਹੈ। ਹੁਣ ਪੁਲਿਸ ਆਇਡੈਂਟੀਫਾਈ ਕਰ ਰਹੀ ਹੈ ਇਹਨਾਂ ਨੂੰ ਕਿ ਇਹ ਜਿਹੜੇ ਮੋਟਰਸਾਈਕਲ ਨੇ ਕਿੱਥੋਂ ਚੋਰੀ ਕੀਤੇ ਗਏ ਨੇ ਤੇ ਕਿਹਨਾਂ ਬੰਦਿਆਂ ਦੇ ਮੋਟਰਸਾਈਕਲ ਨੇ, ਕਿਉਂਕਿ ਇਹਨਾਂ ਦੇ ਨੰਬਰ ਪਲੇਟਾਂ ਤਾਂ ਹੈ ਹੀ ਨਹੀਂ ਔਰ ਚਾਸੀ ਨੰਬਰ, ਇੰਜਣ ਨੰਬਰ ਦੇ ਆਇਡੈਂਟੀਫਾਈ ਕਰਕੇ ਉਹਨਾਂ ਦੀ ਇੱਕ ਲਿਸਟ ਬਣਾ ਕੇ ਫਿਰ ਇਹ ਪਤਾ ਕੀਤਾ ਜਾਏਗਾ ਕਿ ਇਹ ਮੋਟਰਸਾਈਕਲ ਕਿੱਥੋਂ ਤੇ ਕਿਹਦੇ ਚੋਰੀ ਕੀਤੇ ਗਏ ਨੇ। ਇੱਕ ਕਾਰ ਵੀ ਚੋਰੀ ਕੀਤੀ ਗਈ ਹੈ, ਜਿਹੜਾ HR number ਦੱਸੀ ਜਾ ਰਹੀ ਹੈ ਤੇ ਇਹ ਜਿਹੜੀ ਕਾਰ ਹੈ ਅੰਬਾਲੇ ਤੋਂ ਕਹਿੰਦੇ ਚੋਰੀ ਕੀਤੀ ਗਈ ਹੈ। ਇਸ ਪੂਰੇ ਮਾਮਲੇ ਦੇ ਸੰਬੰਧ ਦੇ ਵਿੱਚ SHO Kurali ਭਾਈ ਸਤਨਾਮ ਸਿੰਘ, ਉਹਨਾਂ ਨੇ ਜਾਣਕਾਰੀ ਸਾਂਝਾ ਕਰਦਿਆਂ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਕੇ ਪੂਰੇ ਮਾਮਲੇ ਦੀ ਜਿਹੜੀ ਡਿਟੇਲ ਹੈ, ਪ੍ਰੈਸ ਨੋਟ ਹੈ, ਉਹ ਜਾਰੀ ਕਰਦਿਆਂ ਤੇ ਪੂਰੇ ਮਾਮਲੇ ਦੀ ਜਾਣਕਾਰੀ ਦਿੱਤੀ ਹੈ।
ਸਤਿ ਸ੍ਰੀ ਅਕਾਲ ਜੀ।
ਅੱਜ ਥਾਣੇ ਵਿੱਚ ਪਹੁੰਚੇ ਕੀ?
ਸਰ, ਮੇਰਾ ਨਾ ਮੋਟਰਸਾਈਕਲ ਚੋਰੀ ਹੋਇਆ, ਪਲੈਟੀਨਾ 11 ਮਾਡਲ। ਰਿਪੋਰਟ ਕਰਾਈ ਵੀ ਮੈਂ, ਅੱਜ ਮੈਨੂੰ ਪਤਾ ਲੱਗਿਆ ਸੀ ਸਿੰਘ ਸਾਹਿਬ ਤੋਂ ਕਿ ਮੋਟਰਸਾਈਕਲ ਫੜੇ ਆ ਇੱਥੇ 8-9, ਤੇ ਮੈਂ ਚੈੱਕ ਕਰਨ ਦੇਖਣ ਆਇਆ ਮੈਂ, ਮੇਰਾ ਵੀ ਉਹ ਵੀ ਦੇਖਦੇ ਹਾਂ, ਖੁੱਲੇ ਪਏ ਜੀ, ਦੇਖਦੇ ਹਾਂ ਕਿਆ ਇੰਜਨ ਵਗੈਰਾ, ਨੰਬਰ 10 ਵਗੈਰਾ ਮੈਂ ਲਾ ਕੇ।
ਅੱਛਾ ਜੀ।
ਹਾਂ, 3-4 ਮਹੀਨੇ ਹੋ ਗਏ ਚੱਕ ਹੋਏ ਨੂੰ ਜੀ।
ਅੱਛਾ, ਕਿੱਥੋਂ ਚੱਕ ਹੋਇਆ ਸੀਗਾ ਜੀ?
ਇਹ ਆਪਣੇ ਸ਼ਹਿਰ ਚੋਂ ਚੱਕ ਹੋਇਆ ਜੀ, ਗੁੱਡੂ ਫਰੂਟ ਵਾਲੇ ਦੇ ਸਾਹਮਣੇ ਜੀ।
ਅੱਛਾ, ਕੋਈ ਕੰਮ ਆਏ ਸੀ ਬਾਜ਼ਾਰ 'ਚ?
ਹਾਂ ਜੀ, ਕੰਮ ਆਇਆ ਸੀ, ਮੈਂ ਉੱਥੇ ਖੜਾ ਕਰਾ ਤੇ ਤਾਲਾ ਲੱਗਿਆ ਜੀ, ਲੌਕ ਲੱਗਿਆ ਸੀ। ਸਿਰਫ 10 ਮਿੰਟ 'ਚ ਚੱਕ ਲਿਆ ਜੀ, 10 ਮਿੰਟ ਖੜਾ ਕਰੇ, ਮੈਂ ਦੇਖਿਆ ਮੁੜ ਕੇ ਹੈ ਨਹੀਂ ਸੀ।
ਅੱਛਾ ਜੀ। ਕਿਹੜਾ ਮੋਟਰਸਾਈਕਲ ਹੈ?
ਪਲੈਟੀਨਾ ਜੀ।
ਪਲੈਟੀਨਾ?
PB 12 A 2092 ਜੀ।
ਅੱਛਾ, ਚਾਸੀ ਨੰਬਰ ਤੁਹਾਨੂੰ ਪਤਾ?
ਚੈਸੀ ਨੰਬਰ ਨਹੀਂ ਪਤਾ, ਚੈਸੀ ਨੰਬਰ ਤਾਂ ਮੈਂ ਦੇਖਿਆ, ਦੇਖਦੇ ਬਾਕੀ ਹੁਣ ਪਤਾ ਕਰਦੇ ਕਿ ਦੇਖ ਕੇ ਮਿਲਾ ਮਲੂ ਕੇ ਕੋਈ ਦੇਖਦੇ ਹਾਂ।
ਅੱਛਾ ਜੀ, ਕਿੰਨਾ ਕੁ ਨੁਕਸਾਨ ਹੋਇਆ ਮੋਟਰਸਾਈਕਲ ਦਾ? ਕਿੰਨਾ ਕੁ ਪੁਰਾਣਾ ਸੀਗਾ?
ਪੁਰਾਣਾ ਮੈਂ 22,000 ਦਾ ਲਿੱਤਾ ਸੀ ਜੀ ਨਵਾਂ ਪੁਰਾਣਾ।
ਅੱਛਾ, ਪੁਰਾਣਾ।
ਹਾਂ ਜੀ, ਨੁਕਸਾਨ ਤਾਂ ਇਹ ਕੰਮ ਖੜ ਗਿਆ ਜੀ ਹੁਣ। ਪਿੰਡ ਸਿੰਘਪੁਰਾ ਮੇਰਾ, ਜੀਵਨ ਕੁਮਾਰ ਨਾਂ ਹੈ ਜੀ ਮੇਰਾ।
ਅੱਛਾ, ਕੰਮ ਕਿਆ ਕਰਦੇ ਜੀ?
ਕੰਮ ਤਾਂ ਮੈਂ ਕੁਛ ਨਹੀਂ, ਵਿਹਲਾ ਹੀ ਹਾਂ ਜੀ।
ਅੱਛਾ, ਫਿਰ ਤਾਂ ਵੱਡਾ ਨੁਕਸਾਨ ਹੋ ਗਿਆ, ਤੁਸੀਂ ਵੇਚ ਵੀ ਨਾਲੇ ਮੋਟਰਸਾਈਕਲ।
ਹਾਂ ਜੀ। ਹਾਂ ਜੀ, ਹਾਂ ਜੀ।
ਠੀਕ ਹੈ ਜੀ।
ਸੋ ਵੀਰ ਜੀ, ਜਿਹੜਾ ਇਹ ਪੁਲਿਸ ਦੇ ਜੋ ਇਹਨੂੰ ਕਿਸ ਤਰ੍ਹਾਂ ਦੇਖ ਰਹੇ ਹੋ?
ਚਲੋ ਪੁਲਿਸ ਦਾ ਹੁਣ ਪੁਲਿਸ ਵੀ ਕਿਆ ਕਰੇ ਜੀ, ਇੰਨੇ ਚੋਰ ਇੰਨੇ ਹੋ ਗਏ, ਅਮਲੀ ਇੰਨੇ ਹੋ, ਪੁਲਿਸ ਵੀ ਕਿਹਦੀ ਕਿਹਦੀ ਫੜੀ ਜਾਵੇ ਜੀ। ਪੁਲਿਸ ਨਾਲ ਇਨਕੁਆਇਰੀ ਕਰੀ ਜਾ ਕੇ, ਕੈਮਰੇ ਕੂਮਰੇ ਚੈੱਕ ਕਰੇ ਸੀ ਜਦੋਂ ਮੈਂ ਰਿਪੋਰਟ ਕਰੀ ਜੀ। ਗਏ ਸੀ ਰਾਜਪਾਲ ਜੀ, ਉਹਨਾਂ ਨੇ ਕੈਮਰੇ ਕੂਮਰੇ ਬਹੁਤ ਚੈੱਕ ਕਰੇ, 2 ਦਿਨ ਘੁੰਮਦੇ ਰਹੇ ਤੇ ਹੁਣ ਕਿਆ ਕਿਆ ਪਤਾ ਨਹੀਂ ਲੱਗਿਆ ਕੋਈ ਪਤਾ।
ਸੋ ਕੁਰਾਲੀ ਪੁਲਿਸ ਪ੍ਰਸ਼ਾਸਨ ਵਾਸਤੇ ਕੀ ਕਹਿਣਾ ਚਾਹੋਗੇ, ਜੋ ਉਹਨਾਂ ਨੇ ਇੰਨੇ ਜੋ ਪੰਜ ਮੋਟਰਸਾਈਕਲ ਲੱਭੇ ਆ?
ਪ੍ਰਸ਼ਾਸਨ ਤਾਂ ਬਹੁਤ ਵਧੀਆ ਜੀ, ਚੰਗਾ ਕੰਮ ਕਰ ਰਿਹਾ ਵੀ ਚੋਰੀ ਦੇ ਚੱਕੇ ਫੜੇ ਆ ਜੀ ਇਹਨਾਂ ਨੇ। ਚਲੋ ਹੁਣ ਮੇਰਾ ਨਹੀਂ, ਮੈਂ ਤਾਂ ਨਹੀਂ ਕਹਿੰਦਾ ਵੀ ਨਹੀਂ, ਚਲੋ ਚੱਕ।
ਸਰ, ਤੁਹਾਡਾ ਕਹਿਣਾ ਮੈਂ ਪ੍ਰਸ਼ਾਸਨ ਪੂਰਾ ਆਪਣਾ ਕੰਮ ਤਨਦੇਹੀ ਨਾਲ ਕਰ ਰਿਹਾ ਹੈ।
ਪੂਰਾ ਮੁਸਤੈਦ ਆ ਜੀ, ਪੂਰਾ ਤਨਦੇਹੀ ਨਾਲ ਕਰ ਰਿਹਾ ਜੀ। ਮੇਰਾ ਵੀ ਉਹਨਾਂ ਨੇ ਕੈਮਰੇ ਵਗੈਰਾ ਚੈੱਕ ਕਰੇ, ਘੰਟਾ 2 ਘੰਟੇ ਵਿਚਾਰੇ ਲਾ ਕੇ ਆਏ, ਲੇਕਿਨ ਨਹੀਂ ਪਤਾ ਲੱਗਿਆ।
ਤੁਸੀਂ ਜਿਹੜੀ ਤਿੰਨ ਚੋਰ ਫੜੇ ਆ, ਇਹਨਾਂ ਪਾਸੋਂ ਕੀ ਕੀ ਬਰਾਮਦ ਹੋਇਆ ਜੀ ਤੇ ਕੀ ਕੀ ਕਿੱਥੇ ਕਿੱਥੇ ਏਰੀਆ ਚੋਰੀ ਕਰਦੇ ਸੀ ਇਹ?
ਇਹ ਜੀ ਸਾਨੂੰ 4 ਜਨਵਰੀ 2025 ਨੂੰ ਇੱਕ ਕੰਪਲੇਂਟ ਆਈ ਸੀਗੀ ਕਿ ਇੱਕ ਸਪਲੈਂਡਰ ਮੋਟਰਸਾਈਕਲ ਸਿੰਘਪੁਰੇ ਰੋਡ ਤੋਂ ਚੋਰੀ ਹੋਇਆ, ਜਿਸ ਦੇ ਸੰਬੰਧੀ ਅਸੀਂ ਮੁਕੱਦਮਾ ਨੰਬਰ 2 ਮਿਤੀ 4/1/2025 ਨੂੰ ਥਾਣਾ ਸਿਟੀ ਕੁਰਾਲੀ ਵਿਖੇ ਦਰਜ ਕੀਤਾ ਸੀਗਾ, ਜਿਸ ਦੀ ਤਫਤੀਸ਼ ਦੌਰਾਨ ਕਰਦਿਆਂ ਹੋਇਆ ਇਹ 'ਚ ਅਸੀਂ ਦੋ ਦੋਸ਼ੀਆਂ ਨੂੰ ਪਹਿਲਾਂ ਅਰੈਸਟ ਕੀਤਾ ਗਿਆ, ਜਸਪ੍ਰੀਤ ਸਿੰਘ ਉਰਫ ਲੱਡੂ ਪੁੱਤਰ ਬਲਬੀਰ ਸਿੰਘ ਵਾਸੀ ਕੁਰਾਲੀ ਅਤੇ ਬਲਰਾਮ ਸਿੰਘ ਉਰਫ ਬੰਟੀ ਪੁੱਤਰ ਸ਼ਾਮ ਸਿੰਘ ਵਾਸੀ ਕੁਰਾਲੀ। ਇਹ ਦੋਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਪਾਸੋਂ ਸਾਨੂੰ ਚੋਰੀ ਦੇ ਮੋਟਰਸਾਈਕਲ ਬਰਾਮਦ ਹੋਏ ਹਨ। ਤੇ ਉਹ ਤੋਂ ਅੱਗੇ ਤਫਤੀਸ਼ ਕਰਦਿਆਂ ਹੋਇਆ ਸਾਨੂੰ ਅੱਗੇ ਲੀਡ ਮਿਲੀ ਸੀ ਕਿ ਇਹ ਅੱਗੇ ਕਿਸੇ ਨੂੰ ਮੋਟਰਸਾਈਕਲ ਅੱਗੇ ਵੇਚਦੇ ਹਨ। ਤੇ ਉਹਦੇ ਸਬੰਧ ਦੇ ਵਿੱਚ ਅਸੀਂ ਮਿਤੀ 7/1/2025 ਨੂੰ ਇੱਕ ਦਲੀਪ ਨਾਂ ਦੇ ਵਿਅਕਤੀ ਨੂੰ, ਜੋ ਕਿ ਸਕ੍ਰੈਪ ਦਾ ਕੰਮ ਕਰਦਾ, ਉਹਨੂੰ ਖਮਾਣੋ ਤੋਂ ਅਰੈਸਟ ਕੀਤਾ ਇਸ ਮੁਕੱਦਮੇ ਦੇ ਵਿੱਚ। ਤੇ ਇਸ ਮੁਕੱਦਮੇ ਦੇ ਵਿੱਚ ਟੋਟਲ ਅਸੀਂ ਜੀ ਪੰਜ ਮੋਟਰਸਾਈਕਲ ਸਪਲੈਂਡਰ ਰਿਕਵਰ ਕੀਤੇ ਨੇ, ਇੱਕ ਸੈਂਟਰੋ ਕਾਰ ਜੋ ਕਿ ਅੰਬਾਲੇ ਤੋਂ ਚੋਰੀ ਕੀਤੀ ਸੀ ਇਹਨਾਂ ਨੇ, ਉਹ ਵੀ ਅਸੀਂ 'ਚ ਰਿਕਵਰ ਕੀਤੀ ਹੈ। ਇਹ ਤੋਂ ਇਲਾਵਾ ਅਸੀਂ ਤਿੰਨ ਮੋਟਰਸਾਈਕਲਾਂ ਦੀਆਂ ਚਾਸੀਆਂ ਤੇ ਇੱਕ ਇੰਜਣ ਮੋਟਰਸਾਈਕਲ ਦਾ, ਉਹ ਵੀ ਰਿਕਵਰ ਕੀਤਾ ਜੀ।
ਤੇ ਹੁਣ ਇਹਨਾਂ ਦਾ ਕੀ ਪੁੱਛਗਿੱਛ ਚੱਲ ਰਹੀ ਹੈ ਜਾਂ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ ਜੀ?
ਇਹਨਾਂ ਦੀ ਪੁੱਛਗਿੱਛ ਕਰਨ ਤੋਂ ਬਾਅਦ ਹੀ ਤਫਤੀਸ਼ ਹਾਲੇ ਚੱਲ ਰਹੀ ਹੈ ਤੇ ਇਹਨਾਂ ਨੂੰ ਜੁਡੀਸ਼ੀਅਲ ਕਸਟਡੀ 'ਚ ਭੇਜਿਆ ਗਿਆ ਹੈ।
ਹੋਰ ਵੀ ਖੁਲਾਸੇ ਹੋਣ ਦੀ ਉਮੀਦ ਹੈ ਜੀ?
ਹਾਂਜੀ, ਹੋਰ ਵੀ ਸਾਡੇ ਕੋਲ ਜਿਹੜੀ ਰਿਕਵਰੀ ਹੋਈ ਹੈ ਉਹ ਵੀ ਅਸੀਂ ਪਤਾ ਕਰ ਰਹੇ ਹਾਂ ਤੇ ਜਿਹੜੇ ਵਹੀਕਲ ਇਹਨਾਂ ਨੇ ਚੁਰਾਏ ਨੇ ਉਹਨਾਂ ਦੀ ਵੈਰੀਫਿਕੇਸ਼ਨ ਕਰ ਰਹੇ ਹਾਂ, ਕਿੱਥੋਂ ਕਿੱਥੋਂ ਚੋਰੀ ਹੋਈ ਸੀਗੀ, ਉਹ ਵੀ ਅੱਗੇ ਖੁਲਾਸੇ ਹੋਣਗੇ।
ਬੰਦੇ ਲੱਭੇ ਜਿਹਨਾਂ ਦੇ ਮੋਟਰਸਾਈਕਲ ਜੀ?
ਹਾਂਜੀ, ਇਹਨਾਂ ਚੋਂ ਅਸੀਂ ਤਕਰੀਬਨ ਦੋ ਚੋਰੀਆਂ ਦੀਆਂ ਵਾਰਦਾਤਾਂ ਜਿਹੜੀਆਂ ਸੀਗੀਆਂ ਉਹ ਕੁਰਾਲੀ ਸ਼ਹਿਰ ਦੀ ਸੀਗੀਆਂ, ਉਹ ਮੋਟਰਸਾਈਕਲ ਸਾਨੂੰ ਰਿਕਵਰ ਹੋ ਚੁੱਕੇ ਆ ਤੇ ਉਹਨਾਂ ਦੇ ਜਿਹੜੇ ਮਾਲਕ ਨੇ ਉਹ ਵੀ ਮਿਲ ਚੁੱਕੇ ਨੇ। ਇਹ ਤੋਂ ਇਲਾਵਾ ਜਿਹੜੀ ਸੈਂਟਰੋ ਕਾਰ ਇਹਨਾਂ ਨੇ ਅੰਬਾਲੇ ਸ਼ਹਿਰ ਤੋਂ ਚੋਰੀ ਕੀਤੀ ਸੀਗੀ, ਉਹਨਾਂ ਨਾਲ ਅਸੀਂ ਤਾਲਮੇਲ ਚੱਲ ਰਿਹਾ ਅੰਬਾਲਾ ਪੁਲਿਸ ਨਾਲ ਤੇ ਇਹ ਤੋਂ ਇਲਾਵਾ ਹੋਰ ਵੀ ਚੋਰੀਆਂ ਜਿਹੜੀਆਂ ਖੁਲਾਸੇ ਹੋਣ ਦਾ ਉਮੀਦ ਹੈ ਜੀ।
ਬਸ।